ਮੇਰਾ ਨਾਮ ਗੁਰਪ੍ਰੀਤ ਸਿੰਘ ਬੜੈਚਾ ਮੈਂ ਪੰਜਾਬ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਦਾ ਸੀਨੀਅਰ ਮੀਤ ਪ੍ਰਧਾਨ ਆ ਅੱਜ ਸਾਡੀ ਜਿਹੜੀ ਹੜਤਾਲ ਕਿਲੋਮੀਟਰ 3 ਦੇ ਸਵਨ ਦੇ ਵਿੱਚ ਕੀਤੀ ਗਈ ਸੀ ਅੱਜ 5ਵੇਂ ਦਿਨ ਹੜਤਾਲ ਜਿਹੜੀ ਆ ਸਰਕਾਰ ਦੇ ਨਾਲ ਸਹਿਮਤੀ ਬਣੀ ਆ ਕਿ ਸਾਡੇ ਜਿਹੜੇ ਸਾਥੀ 176 ਦੇ ਕਰੀਬ ਸਾਥੀ 751 ਦੇ ਵਿੱਚ ਅਧੀਨ ਜੇਲ੍ਹਾਂ ਦੇ ਵਿੱਚ ਸੀਗੇ ਉਹਨਾਂ ਸਾਥੀਆਂ ਨੂੰ ਅੱਜ ਸ਼ਾਮ ਤੱਕ ਰਿਹਾ ਕੀਤਾ ਜਾਏਗਾ ਤੇ ਜਿਹੜੇ ਸਾਥੀਆਂ ਤੇ 109 ਬੀਐਨਐਸ 109 ਯਾਨੀ ਕਿ ਰਾਜਾ ਕਤਲ ਵਰਗੇ سنگੀਨ ਜੁਰਮ ਲਾ ਕੇ ਜੇਲ੍ਹ ਤੋਂ ਭੇਜਿਆ ਗਿਆ ਉਹਨਾਂ ਸਾਥੀਆਂ ਦੇ ਵੀ ਪਰਚੇ ਜਿਹੜੇ ਸਰਕਾਰ ਕੈਨਸਲ ਕਰਵਾਏਗੀ ਸੋ ਇਹਨਾਂ ਚੀਜ਼ਾਂ ਤੇ ਸਹਿਮਤੀ ਬਣਨ ਤੋਂ ਉਪਰੰਤ ਜਿਹੜਾ ਹੈਗਾ तकरीबन 1 ਵਜੇ ਦੇ ਆਸ-ਪਾਸ ਜਿਹੜੀ ਹੈਗੀ ਪੰਜਾਬ ਦੇ ਵਿੱਚ ਪੰਜਾਬ ਰੋਡਵੇ ਤੇ ਪੀਆਰਟੀਸੀ ਸਰਵਿਸ ਜਿਹੜੀ ਹੈ ਦੁਬਾਰਾ ਚਲਾਈ ਗਈ ਸਰ ਕਿਸੇ ਤੇ ਕੋਈ ਗਿਲਾ ਸ਼ਿਕਵਾਤਾ ਨਹੀਂ ਹੋਣਾਗਾ ਦੇਖੋ ਗਿਲਾ ਸ਼ਿਕਵਾ ਇਹ ਗੱਲਾਂ ਕਰਨ ਦਾ ਮੈਂ ਨਹੀਂ ਸਮਝਦਾ ਕਿ ਇਸ ਸਮੇਂ ਸਮਾਏਗਾ ਕਿਉਂਕਿ ਅੱਜ ਸਾਨੂੰ ਆਪਣੇ ਸਾਥੀਆਂ ਦਾ ਕੰਸਰਨ ਆ ਸਾਨੂੰ ਆਪਣੇ ਸਾਥੀਆਂ ਦੀ ਚਿੰਤਾ ਕੀ ਜਿਹੜੇ ਸਾਥੀ ਜਿਨ੍ਹਾਂ ਦੇ ਵਿੱਚ ਨੇ ਸਾਡੀ ਪਹਿਲ ਦੇ ਆਧਾਰ ਤੇ ਕੋਸ਼ਿਸ਼ ਆ ਕਿ ਉਹਨਾਂ ਸਾਥੀਆਂ ਨੂੰ ਬਾਹਰ ਕਢਾਇਆ ਜਾਵੇ ਤੇ ਬਾਕੀ ਜਿਹੜੀ ਆਉਣ ਵਾਲੀ ਰਣਨੀਤੀ ਆ ਉਹ ਕੱਲ ਸਵੇਰ ਕਮੇਟੀ ਦੀ ਮੀਟਿੰਗ ਤੈਅ ਹੋਏਗੀ ਉੱਥੇ ਰਣਨੀਤੀ ਤੈਅ ਕੀਤੀ ਜਾਊਗੀ ਪਰ ਅੱਜ ਸਾਡਾ ਜਿਹੜਾ ਕਨਸਰਨ ਸਾਡੀ ਜਿਹੜੀ ਚਿੰਤਾ ਕੀ ਉਹ ਆਪਣੇ ਸਾਥੀਆਂ ਨੂੰ ਬਾਹਰ ਕਢਾਉਣਾ ਸੀ ਜਿਸ ਕਰਕੇ ਸਾਰੀ ਸਰਵਿਸ ਜਿਹੜੀ ਆ ਤੁਰੰਤ ਪ੍ਰਭਾਵ ਦੇ ਨਾਲ ਸ਼ੁਰੂ ਕੀਤੀ ਗਈ ਹੈ ਕਿੰਨੇ ਸਾਥੀ ਜਿਹੜਾ ਇਸ ਟਾਈਮ ਅੰਦਰ ਹੈ ਦੇਖੋ 176 ਦੇ ਕਰੀਬ ਸਾਥੀ ਜਿਹੜੇ ਨੇ 551 ਦੇ ਵਿੱਚ ਅੰਦਰ ਕੀਤੇ ਗਏ ਸੀ ਅੱਜ 4 ਦਿਨ ਬੀਤਣ ਦੇ ਬਾਵਜੂਦ ਵੀ 551 ਦੇ ਵਿੱਚ ਵੀ ਪ੍ਰਸ਼ਾਸਨ ਨੇ ਜ਼ਮਾਨਤਾਂ ਨਹੀਂ ਲੈਣ ਦਿੱਤੀਆਂ ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਪੂਰਾ ਜ਼ੋਰ ਜ਼ਬਰਦਸਤੀ ਦੇ ਨਾਲ ਸਾਨੂੰ ਦਬਾਇਆ ਚਲੋ ਕੋਈ ਗੱਲ ਨਹੀਂ ਸਾਡਾ ਕੰਸਰਨ ਅੱਜ ਸਾਡੇ ਆਪਣੇ ਸਾਥੀਆਂ ਨੂੰ ਰਿਹਾ ਕਰਾਉਣਾ ਸੀ ਤੇ ਉਸ ਦੇ ਵਿੱਚ ਦੇ ਵਿੱਚ ਅਸੀਂ ਸਰਕਾਰ ਨੇ ਜੇ ਇੱਕ ਕਦਮ ਸਾਡੇ ਵੱਲ ਵਧਾਇਆ ਤਾਂ ਅਸੀਂ ਸਰਵਿਸ ਜਿਹੜੀ ਆ ਤੁਰੰਤ ਪ੍ਰਭਾਵ ਨਾਲ ਸਾਰੀ ਚਲਾ ਦਿੱਤੀ ਆ ਹੁਣ ਵਾਰੀ ਸਰਕਾਰ ਦੀ ਆ ਕਿ ਸਰਕਾਰ ਸਾਡੇ ਸਾਥੀਆਂ ਨੂੰ ਰਿਹਾ ਕਰਦੀ ਆ ਤੇ ਆਪਣੇ ਵਾਅਦੇ ਪੂਰੇ ਕਰਦੀ ਕਿੰਨਾ ਕ ਮਲਾਜਮ ਆ ਜਿਨ੍ਹਾਂ ਦੇ ਸਖਤ ਧਰਾਵਾਂ 176 ਜਿਹੜੇ ਨੇ ਜੀ 55 ਚ ਤਕਰੀਬਨ ਜਿਹੜੇ 30 ਕਰੀਬ ਦੇ 30 ਦੇ ਕਰੀਬ ਸਾਥੀ ਨੇ ਉਹਨਾਂ ਦੇ ਉੱਪਰ 109 ਵਰਗੀਆਂ ਧਰਾਵਾਂ ਲੈ ਨਾ ਗਿਣਨ ਸਰਕਾਰ ਵੱਲੋਂ ਹੁਣ ਕਿਹੜੀ ਕਿਹੜੀ ਮੰਗਾ ਮੰਗਗੇ ਦੇਖੋ ਹਾਲੇ ਤੱਕ ਸਿਰਫ ਸਾਡੀ ਜਿਹੜੀ ਗੱਲ ਆ ਕਿ ਕੱਚੇ ਸਾਥੀਆਂ ਨੂੰ ਪੱਕੇ ਕਰਨ ਦੀ ਗੱਲ ਹੋਵੇ ਕੋਈ ਆਊਟਸੋਰਸਰ ਕੋਨਟਰੈਕਟ ਤੇ ਕਰਨ ਦੀ ਗੱਲ ਹੋਵੇ ਮੰਤਰੀ ਸਾਹਿਬ ਨੇ ਇਹ ਗੱਲਾਂ ਕਹੀਆਂ ਨੇ ਪਰ ਦੇਖਦੇ ਆ ਕਿ ਜਦੋਂ ਸਾਡੇ ਸਾਥੀ ਵਿਹਾ ਹੁੰਦੇ ਨੇ ਤੇ ਸਰਕਾਰ ਕਿਹੜੇ ਕਿਹੜੇ ਵਾਦੇ ਪੂਰੇ ਕਰਦੀ ਮੀਟਿੰਗ ਹੋਈਗੀ ਇਸ ਵਾਰ ਦੇਖੋ ਇਸ ਤੋਂ ਬਾਅਦ ਸਾਡੀ ਜਥੇਬੰਦੀ ਦੀ ਮੀਟਿੰਗ ਅਸੀਂ ਕਰ ਰਹੇ ਆ 50 ਪੱਤਰ ਦੀ ਮੀਟਿੰਗ ਕਰਾਂਗੇ ਉਸ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਵੀ ਤੈਅ ਕਰਾਂਗੇ ਤੇ ਸਰਕਾਰ ਦਾ ਇੰਤਜ਼ਾਰ ਕਰਾਂਗੇ ਕਿ ਸਰਕਾਰ ਆਪਣੇ ਕਿਹੜੇ ਕਿਹੜੇ ਵਾਦੇ ਪੂਰੇ ਕਰਦੀ ਜੀ ਕੌਣ ਕੌਨਸੀ ਮੰਗیں ਰੱਖੀ ਸੀ ਔਰ ਉਹਨਾਂ ਵਿੱਚੋਂ ਕਿੰਨੀ ਮੰਗیں ਅਪੂਰ ਹੋਈਆਂ ਉਹ ਇਹ ਥੋੜਾ ਦੇਖੋ ਸਾਡੀ ਇਸ ਹਰਤਾਲ ਦੇ ਦੌਰਾਨ ਕੋਈ ਵੀ ਮੰਗ ਨਹੀਂ ਸੀ ਇਹ ਹਰਤਾਲ ਜਿਹੜੀ ਆ ਸਰਕਾਰ ਨੇ ਖੁਦ ਪੈਦਾ ਕੀਤੀ ਸੀ ਅਸੀਂ ਸਿਰਫ ਗੇਟ ਰੈਲੀਆਂ ਐਲਾਨ ਕੀਤੀਆਂ ਸੀ ਪਰ ਉਸ ਤੋਂ ਪਹਿਲਾਂ ਹੀ ਰਾਤ ਨੂੰ ਸਾਡੇ ਸਾਥੀਆਂ ਨੂੰ ਘਰਾਂ ਤੋਂ ਗ੍ਰਿਫਤਾਰ ਕੀਤਾ ਗਿਆ ਉਸ ਗ੍ਰਿਫਤਾਰੀਆਂ ਵਿੱਚ ਸਾਡੇ ਗ੍ਰਿਫਤਾਰ ਸਾਥੀਆਂ ਨੂੰ ਛਡਾਉਣ ਦੇ ਲਈ ਹਰਤਾਲ ਜਿਹੜੀ ਆ ਪੰਜਵੇਂ ਦਿਨ ਤੱਕ ਪਹੁੰਚ ਗਈ ਟੈਂਡਰ ਸਕੀਮ ਦਾ ਕੀ ਬਣਾ ਦੇਖੋ ਹਰਿਤਾ ਕੋ ਟੈਂਡਰ ਸਕੀਮ ਉਸੇ ਲਈ ਚੱਲ ਰਹੀ ਆ ਉਹਦੇ ਲਈ ਸਾਥੀ ਬਾਹਰ ਆਉਣ ਉਸ ਤੋਂ ਬਾਅਦ ਦੇਖਦੇ ਆ ਠੀਕ ਹੈ ਉਸ ਦਾ ਵੀ ਵਿਰੋਧ ਕੀਤਾ ਜਾਏਗਾ ਦੇਖੋ ਸਾਡੇ ਹਾਲ ਦੀ ਕ੍ਰੀਤਾ ਸਰਕਾਰ ਨੇ ਟੈਂਡਰ ਜਿਹੜੇ ਨੇਗੇ ਉਹ ਖੋਲ ਦਿੱਤੇ ਨੇ ਠੀਕ ਹੈ ਜੀ ਉਹ ਟੈਂਡਰ ਖੁੱਲ ਗਏ ਨੇਗੇ ਤੇ ਸਾਡੀ ਪ੍ਰੀਫਰੈਂਸ ਸਿਸਟਮ ਆਪਣੇ ਸਾਥੀਆਂ ਨੂੰ ਰਿਹਾ ਕਰਾਉਣ